ਗਊਸ਼ਾਲਾ ਵਿੱਚ ਪ੍ਰਬੰਧਕ ਮੰਡਲ ਦੀ ਹਾਜ਼ਰੀ ਵਿੱਚ ਨਵਾਂ ਬੈਟਰੀ ਵਾਲਾ ਰਿਕਸ਼ਾ ਤੋਰਿਆ ਗਿਆ, ਜਿਸ ਨਾਲ ਰਸਦ ਇਕੱਠੀ ਕਰਨ ਦੇ ਕਾਰਜ ਨੂੰ ਹੋਰ ਸੁਚਾਰੂ ਅਤੇ ਤੇਜ਼ ਬਣਾਉਣ ਦਾ ਸੰਕਲਪ ਜਤਾਇਆ ਗਿਆ। ਗਊਸ਼ਾਲਾ ਪ੍ਰਬੰਧਕ ਨੇ ਦੱਸਿਆ ਕਿ ਰਸਦ ਇਕੱਠੀ ਕਰਨ ਦਾ ਕੰਮ ਪਹਿਲਾਂ ਕਾਫੀ ਦੂਰ-ਦੂਰ ਤੱਕ ਪੈਦਲ ਜਾਂ ਹੱਥੀਂ ਰੇਹੜੀ ਨਾਲ ਕੀਤਾ ਜਾਂਦਾ ਸੀ, ਜਿਸ ਨਾਲ ਸਮਾਂ ਵੀ ਜ਼ਿਆਦਾ ਲੱਗਦਾ ਸੀ ਅਤੇ ਮਿਹਨਤ ਵੀ ਵੱਧਦੀ ਸੀ। ਨਵੇਂ ਬੈਟਰੀ ਦੇ ਰਿਕਸ਼ੇ ਆਉਣ ਨਾਲ ਹੁਣ ਨਾ ਇਹ ਸੇਵਾ ਸਿਰਫ ਤੇਜ਼ ਹੋਵੇਗੀ, ਸਗੋਂ ਵਾਧੂ ਖਰਚੇ ਤੇ ਮਿਹਨਤ ਵਿੱਚ ਵੀ ਕਮੀ ਆਵੇਗੀ। ਮੰਡੀ ਦੇ ਸੱਜਣਾਂ ਨੇ ਗਊ ਸੇਵਾ ਨੂੰ ਸਮਾਜਿਕ ਜ਼ਿੰਮੇਵਾਰੀ ਦੱਸਦਿਆਂ ਕਿਹਾ ਕਿ ਗਊ ਮਾਤਾ ਦੇ ਰਸਦ ਦੀ ਸਹੀ ਸੰਭਾਲ ਗਊਸ਼ਾਲਾ ਦੇ ਸਿਹਤਮੰਦ ਪ੍ਰਬੰਧ ਲਈ ਬਹੁਤ ਜ਼ਰੂਰੀ ਹੈ।
ਹਾਂਜੀ ਸਰ, ਅੱਜ ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਗਿਆ ਹੈ?
ਇਹ ਸਾਡੇ ਵੱਲੋਂ ਅੱਜ ਮੰਡੀ ਲਾਧੂਕਾ ਗਊਸ਼ਾਲਾ ਤੋਂ ਇੱਕ ਇਲੈਕਟ੍ਰਿਕ ਰਿਕਸ਼ਾ ਚਲਾਇਆ ਗਿਆ ਹੈ, ਜਿਹੜਾ ਕਿ ਇਹ ਸਾਰੀ ਮੰਡੀ ਵਿੱਚ, ਨਾਲ ਬਸਤੀ ਚੰਡੀਗੜ੍ਹ ਵਿੱਚ, ਫਤਿਹਗੜ੍ਹ, ਨਾਲ ਨਾਲ ਜੋ ਵੀ ਹਰੇਕ ਘਰੇ ਪਹੁੰਚੇਗਾ। ਜਿਸ ਨੇ ਵੀ ਕੋਈ ਗਊ ਗਰਾਸ ਪਾਣਾ ਹੈ, ਕਿਸੇ ਨੇ ਵੀ ਕੋਈ ਦਾਨ ਕਰਨਾ ਹੈ ਵੀ ਦਾਨ ਪੇਟੀ ਵੀ ਹਰੇਕ ਤਰ੍ਹਾਂ ਦਾ ਇਹਦੇ ਵਿੱਚ ਛਾਣ ਬੁਰਾ, ਰੋਟੀਆਂ, ਜੋ ਵੀ ਕੋਈ ਰੋਟੀ ਜਾਂ ਕੋਈ ਵੀ ਨਗਦ ਕਿਸੇ ਨੇ ਵੀ ਦਾਨ ਕਰਨਾ ਹੈ ਜਾਂ ਕੋਈ ਵੀ ਸੇਵਾ ਮਨੀ ਕਰਾਣੀ ਹੈ, ਇਹ ਸਾਡੇ ਨੀਟੂ ਕਾਲੜਾ ਜੀ ਉੱਥੇ ਹੋਣਗੇ ਨਾਲ ਰਿਕਸ਼ਾ ਦੇ। ਇਸ ਤੇ ਵੱਧ ਤੋਂ ਵੱਧ ਇਹ ਦਾਨ ਕਰੋ ਤਾਂ ਜੋ ਸਾਰਿਆਂ ਦੇ ਸਹਿਯੋਗ ਨਾਲ ਇਹ ਗਊਸ਼ਾਲਾ ਚੱਲੇ ਤੇ ਵੱਧ ਤੋਂ ਵੱਧ ਇਸ ਰਿਕਸ਼ਾ 'ਚ ਗਊ ਗਰਾਸ ਪਾਓ। ਹਾਂਜੀ, ਧੰਨਵਾਦ। ਗਊ ਮਾਤਾ ਕੀ ਜੈ।
ਗ੍ਰਾਮ ਪੰਚਾਇਤ ਮੰਡੀ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ, ਜਿਹੜੇ ਗਊ ਗ੍ਰਾਮ ਚ ਰਿਕਸ਼ਾ ਚਲਾ ਰਿਹਾ ਹੈ। ਮੈਂ ਸ਼ੁਕਰੀਆ ਅਦਾ ਕਰਨਾ। ਮਹਾਰਾਜ ਦਿਨ ਰਾਤ ਚੌਗੁਣੀ ਇਹਨਾਂ ਦੀ ਬਹੁਤ ਸੇਵਾ ਲਗਨ ਲਾਈ ਰੱਖੇ।
ਰਿੱਧੀ ਦੇ ਵਿੱਚ ਕੰਮ ਕਰ ਰਹੀ ਤੁਹਾਡੀ ਆਪਣੀ ਸ਼੍ਰੀ ਗੋਬਿੰਦ ਧਾਮ ਗਊਸ਼ਾਲਾ ਮੰਡੀ ਲਾਧੂਕਾ ਦੇ ਵੱਲੋਂ, ਸ਼੍ਰੀ ਗੋਬਿੰਦ ਧਾਮ ਗਊਸ਼ਾਲਾ ਮੰਡੀ ਲਾਧੂਕਾ ਦੇ ਵੱਲੋਂ ਸ਼ੁਰੂ ਕੀਤੀ ਗਈ ਗਊ ਗਰਾਸ ਇਕੱਠਾ ਕਰਨ ਵਾਲੀ ਇਹ ਰੇਹੜੀ, ਗਊ ਗਰਾਸ ਇਕੱਠਾ ਕਰਨ ਵਾਲੀ ਇਹ ਰੇਹੜੀ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਆ ਚੁੱਕੀ ਹੈ।